ਪਾ ਲਿਆ, ਬਾਕੀ ਸਾਰੇ ਕੱਪੜੇ ਪਾੜ ਲਏ। ਜਦੋਂ ਘਰੋਂ ਨਿਕਲੀ ਉਲੇ ਤਾਂ ਉਦਾਂ ਹੀ ਸੀਗੀ, ਹੈ ਨਾ।
ਅੱਛਾ, ਅੱਛਾ।
3 ਦਿਨ ਪਤਾ ਵੀ ਨਹੀਂ ਲੱਗਦਾ ਕਿੱਥੇ ਚਲ ਗਈ।
ਅੱਛਾ, ਦੋ ਦੋ ਤਿੰਨ ਦਿਨ ਘਰੋਂ ਵੀ ਗਏ?
ਹਾਂਜੀ, ਪਤਾ ਵੀ ਨਹੀਂ ਲੱਗਦਾ ਕਈ ਵਾਰ ਕਿੱਥੋਂ ਚਲ ਜਾਂਦੀ ਆ ਫਿਰ।
ਚੱਲ। ਚੱਲ।
ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਆਹ ਦਿੱਤੇ ਨੇ ਤੇ ਇਹ ਕੱਪੜਿਆਂ ਤੋਂ ਬਿਨਾਂ ਹੀ ਵਿਚਾਰੀ ਹੋ ਗਈ ਤੇ ਹੁਣ।
ਕਿੱਦਾਂ ਭੈਣ, ਠੀਕ ਆ?
ਠੀਕ ਆ, ਮੈਂ ਆ ਗਈ ਸੀ।
ਹੈਂ?
ਉੱਥੋਂ ਮੈਂ ਆ ਗਈ, ਮੈਂ ਮੱਤ ਚਲ ਗਈ ਸੀ ਮੈਨੂੰ।
ਕਿੱਥੇ ਚਲ ਗਈ ਸੀ?
ਟੰਡੀ ਵਾਲਾ ਮੈਨੂੰ ਟੰਡੀ ਛੱਡ ਕੇ ਆ ਗਈ ਸੀ ਉੱਥੇ ਬਾਂਡੇ।
ਕੌਣ?
ਬਾਂਡੇ ਛੱਡ ਕੇ ਆ ਗਈ ਸੀ।
ਕੌਣ ਛੱਡਿਆ ਸੀ?
ਉਹ ਉੱਥੇ ਜਿੱਥੇ ਉਹ ਅਲੱਗ ਘਰ ਜਾਂਦਾ ਸੀ।
ਹਾਂ।
ਉੱਥੇ ਮੈਨੂੰ ਅਲੱਗ ਘਰ ਲੈ ਆਇਆ।
ਇਹ ਕੌਣ? ਇਹ ਮਾਤਾ ਜੀ, ਇਹ ਮਾਤਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਆ ਜਾ ਭੈਣ। ਇਹ ਫਿਰ ਕਿੱਦਾਂ, ਕੱਪੜੇ ਪਾਏ ਹੋ ਕਿ ਇੱਦਾਂ ਹੀ ਆ?
ਹੁਣ ਉਹਨੇ ਮਾੜਾ ਜਿਹਾ ਤਾਂ ਗਲ ਚ ਪਾ ਲਿਆ, ਬਾਕੀ ਸਾਰੇ ਕੱਪੜੇ ਪਾੜ ਲਏ। ਜਦੋਂ ਘਰੋਂ ਨਿਕਲੀ ਉਲੇ ਤਾਂ ਉਦਾਂ ਹੀ ਸੀਗੀ, ਹੈ ਨਾ।
ਅੱਛਾ, ਅੱਛਾ।
ਕੱਪੜੇ ਫਾੜ ਕੇ।
ਕੱਪੜੇ ਲਿਆਂਦੇ ਆ ਤੁਸੀਂ ਕੱਪੜੇ?
ਨਹੀਂ, ਕੱਪੜੇ ਲਿਆਂਦੇ ਨਹੀਂ।
ਆਪਾਂ ਤੇ ਇਹਦਾ ਹੀ ਪਿੱਛਾ ਕੀਤਾ।
ਅਸੀਂ ਤਾਂ ਇਹਦਾ ਪਿੱਛਾ ਕਰਦੇ ਕਰਦੇ ਮਸੀਂ ਬਿਠਾਈ ਅਸੀਂ।
ਅੱਛਾ ਜੀ।
ਪਹਿਲੇ ਉੱਥੇ, ਉੱਥੋਂ ਫਿਰ ਉੱਥੇ ਮਰਜ਼ੀ ਮੋੜ।
ਬਿਨਾਂ ਕੱਪੜਿਆਂ ਤੋਂ ਆ ਜਾਂਦੀ ਤੇ ਫਿਰ?
ਸਿਰਫ ਆਹ ਕੱਲੀ ਸਲਵਾਰ ਸੀ, ਬਾਕੀ ਸਾਰੇ ਪਾੜ ਹਾਂਜੀ, ਉਦਣ ਵੀ ਜਿੱਦਣ ਤੁਹਾਨੂੰ ਮੈਂ ਅੱਗੇ ਗੱਲ ਹਾਂਜੀ, ਹਾਂਜੀ।
ਸਾਰੇ ਇੱਦਾਂ ਹੀ ਪਾੜੇ। ਇਹ ਤੁਹਾਡੇ ਮਹੱਲੇ 'ਚ ਆ ਇੱਥੋਂ? ਅੱਛਾ ਜੀ।
ਹਾਂਜੀ। ਮੈਂ ਤੁਹਾਨੂੰ ਕਰਨਾ।
ਤੇ ਕੌਣ ਕੌਣ ਆ ਘਰ 'ਚ, ਕੌਣ ਕੌਣ ਆ ਮਾਤਾ?
ਘਰ 'ਚ ਮੈਂ ਤੇ ਦੋਨੇ ਜਣੇ ਹੈਗੇ ਆ, ਕੁੜੀ।
ਦੋਨੇ ਜਣੇ ਆ?
ਹਾਂ, ਕੁੜੀ।
ਫਾਦਰ ਹੈ ਨਹੀਂ ਗਾ, ਬ੍ਰਦਰ ਹੈ ਨਹੀਂ ਗਾ, ਮਤਲਬ ਫਾਦਰ ਦੀ ਡੈਥ ਹੋ ਗਈ ਆ।
ਅੱਛਾ ਜੀ।
ਹਾਂਜੀ। ਤੇ ਮੰਮਾ ਇੱਥੇ ਹਸਪੀਟਲ ਲਾਗੇ ਚਾਹ ਦਾ ਕੰਮ ਕਰਦੇ।
ਅੱਛਾ, ਇਹ ਚਾਹ ਦਾ ਕੰਮ ਕਰਦੇ ਹਸਪੀਟਲ ਸਰਕਾਰੀ ਦੇ ਵਿੱਚ?
ਨਹੀਂ, ਮੂਹਰੇ ਖੋਖਾ ਜਿਹਾ ਪਾਇਆ।
ਅੱਛਾ, ਖੋਖਾ ਜਿਹਾ ਪਾਇਆ।
ਹਾਂਜੀ।
ਤੇ ਇਹ ਫਿਰ ਕੁੜੀ ਕੱਲੀ ਘਰ ਰਹਿੰਦੀ ਵੇ?
ਘਰ ਨਹੀਂ ਰਹਿੰਦੀ, ਕਈ ਵਾਰ ਨਾਲ ਹੀ ਹੁੰਦੀ ਆ, ਜਿੱਦਾਂ ਅੱਜ ਵੀ ਜਿੱਲੇ ਇਹਦਾ ਨਿਕਲ ਜਾਣਾ, ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੁੰਦਾ, ਇੱਧਰੋਂ ਪਹਿਲਾਂ ਲਗਾਈ, ਫਿਰ ਘਰ ਨੂੰ ਲੈ ਗਈ ਇਹ।
ਹਾਂ।
ਮੁੜ ਕੇ ਘਰੋਂ ਕੱਪੜੇ ਕੁਪੜੇ ਪਾੜ ਕੇ ਫੇਰ ਨਿਕਲੀ, ਇਹਨਾਂ ਨੇ ਫਿਰ ਸਾਡਾ ਬੂਹਾ ਖੜਕਾਇਆ, ਮੈਂ ਇਹਨਾਂ ਨੂੰ ਕੱਢਿਆ, ਸਾਰਿਆਂ ਨੂੰ ਕੱਢਿਆ, ਦੌੜਦੇ ਦੌੜਦੇ ਇੱਥੇ ਤੱਕ ਮਸੀਂ ਅਸੀਂ ਆਏ।
ਮਾਤਾ, ਫਿਰ ਕਿੱਦਾਂ, ਕਿੰਨਾ ਚਿਰ ਹੋ ਗਿਆ ਇਹਦੇ ਡੈਥ ਹੋਈ ਨੂੰ, ਤੁਹਾਡੇ ਘਰ ਵਾਲੇ ਦੇ, ਡੈਡੀ, ਫਾਦਰ ਸਾਹਿਬ?
10-12 ਸਾਲ ਹੋ ਗਏ ਆ।
10-12 ਸਾਲ ਹੋ ਗਏ।
ਹਾਂਜੀ।
ਫਿਰ ਘਰ ਦੇ ਵਿੱਚ ਹਾਲਾਤ ਕਿੱਦਾਂ ਆ ਇਹਦੇ?
ਘਰ ਵਿੱਚ ਇੱਥੋਂ ਮੈਂ ਉੱਥੋਂ ਹੀ ਕਮਾਨੀ ਆ ਤੇ ਅਸੀਂ ਇਦਾਂ ਹੀ ਪੇਟ ਪਾਲਦੇ ਆ।
ਤੇ ਦਵਾਈ ਖਵਾਈ ਕਿਤੇ?
ਦਵਾਈ ਖਵਾਈ ਹੈਗੀ ਆ, ਇੱਥੋਂ ਸੈਣੀ ਤੋਂ ਖਵਾਈ ਸੀ। ਉਹ ਬੜੀ ਦਵਾਈ ਨਾ ਸਟਰੋਂਗ ਬੜੀ ਸੀ, ਇਹਦਾ ਰੰਗ ਬੜਾ ਪੀਲਾ ਪੈ ਗਿਆ ਸੀ ਜੇ। ਫਿਰ ਇਹਨੂੰ ਮਾਫਕ ਨਹੀਂ, ਕੰਬਣ ਲੱਗ ਪਈ ਸੀ ਦਵਾਈ, ਫਿਰ ਇਹਨੂੰ ਮਾਫਕ ਨਹੀਂ ਬੈਠੀ। ਤੇ ਫਿਰ ਇੱਕ ਗੋਲੀ ਇਹਨੂੰ ਦੇਈਦੀ ਆ ਇੱਥੋਂ ਮੈਡੀਕਲ ਤੋਂ, ਰੈਸਟ ਦੀ ਵੀ ਜਿਹੜਾ ਆਰਾਮ ਕਰ ਲਵੇ। ਉਹਦੇ ਨਾਲ ਵੀ ਕਈ ਵਾਰੀ ਇਹਨੂੰ ਅਸਰ ਹੁੰਦਾ, ਕਈ ਵਾਰੀ ਨਹੀਂ ਹੁੰਦਾ, ਏਦਾਂ ਹੀ ਉੱਠ ਕੇ ਭੱਜ ਜਾਂਦੀ ਹੈਗੀ ਆ। ਮੈਂ ਤਾਂ 2-2, 3-3 ਵਜੇ ਤੱਕ ਪੁੱਛੋ ਸੜਕਾਂ ਤੇ ਫਿਰਦੀ।
ਮਤਲਬ ਰਾਤ ਨੂੰ 11 ਕੁ ਵਜੇ ਕਈ ਵਾਰ ਨਿਕਲ ਜਾਣਾ, ਏਦਾਂ ਚੱਲ ਜਾਂਦੀ, ਕਿਉਂਕਿ ਆਪਾਂ ਸੈਰ ਸੂਰ ਕਰਦੇ, ਆਪਾਂ ਦੇਖੀ ਦੀ ਆ।
ਆਹੋ, ਕਿਤੇ ਗਲਤ ਵੀ
ਮਤਲਬ ਕਈ ਵਾਰੀ ਏਦਾਂ ਹੁੰਦੀ ਵੀ 2-2, 3-3 ਦਿਨ ਪਤਾ ਵੀ ਨਹੀਂ ਲੱਗਦਾ ਕਿੱਥੇ ਚਲ ਗਈ।
ਅੱਛਾ, ਦੋ ਦੋ ਤਿੰਨ ਦਿਨ ਘਰੋਂ ਵੀ ਗਏ?
ਹਾਂਜੀ, ਪਤਾ ਵੀ ਨਹੀਂ ਲੱਗਦਾ ਕਈ ਵਾਰ ਕਿੱਥੋਂ ਚਲ ਜਾਂਦੀ ਆ ਫਿਰ।
ਕੋਈ ਦੱਸਦਾ ਤਾਂ ਫੇਰ
ਫੇਰ ਹੀ ਕਿਤੇ ਲਿਆਉਣਾ ਪੈਂਦਾ, ਏਦਾਂ ਹੁੰਦਾ ਰਾਤ ਨੂੰ।
ਵਾਹਿਗੁਰੂ।
ਇਹ ਸਾਡੀ ਭੈਣ ਆਈ ਆ, ਇਹ ਸਾਡੀ ਜਸ਼ਨ ਭੈਣ ਆ, ਇੱਥੋਂ ਲੈ ਕੇ ਗਏ ਸੀ, ਇਹ ਇੱਥੋਂ ਲੈ ਕੇ ਗਏ ਸੀ। ਇਹ ਠੀਕ ਹੋ ਕੇ ਹੁਣ ਅੱਜ ਸੇਵਾ ਕਰਾਉਣ ਨੂੰ ਨਾਲ ਆਈ ਆ। ਇਹ ਵੀ ਇੱਦਾਂ ਹੀ ਮਿਲੀ ਸੀ, ਇਹ ਵੀ ਇੱਦਾਂ ਹੀ ਮਿਲੀ ਸੀ। ਅੱਜ ਬਿਲਕੁਲ ਠੀਕ ਠਾਕ ਆ ਤੇ ਇਹ ਭੈਣ ਆਈ ਆ। ਲਓ ਭੈਣ, ਫਿਰ ਤੁਸੀਂ ਸਾਈਨ ਕਰਾ ਲਓ ਤੁਸੀਂ ਉਹ ਮਾਤਾ ਤੋਂ। ਮਾਤਾ ਜੀ, ਤੁਸੀਂ ਜਾਓਗੇ ਨਾਲ? ਚਲੋ ਤੁਸੀਂ ਹਸਪੀਟਲ। ਆ ਜਾ, ਆ ਜਾ ਭੈਣ, ਆ ਜਾ। ਚੱਲ ਆ ਜਾ, ਆ ਜਾ, ਲੈ ਆਓ, ਲੈ ਆਓ, ਲੈ ਆਓ, ਲੈ ਆਓ। ਨਾਲ ਹੋ ਜਾਓ, ਨਾਲ ਹੋ ਜਾਓ ਭੈਣ। ਆ ਮੋਬਾਈਲ ਫੜਾ ਦੇ ਜਸ਼ਨ ਭੈਣ, ਆ ਫੜ ਲੈ, ਮੋਬਾਈਲ ਫੜਾ ਦੇ ਜਸ਼ਨ ਭੈਣ ਦਾ। ਭੈਣ, ਮੋਬਾਈਲ ਫੜਾ ਦੇ, ਫੜ ਲਓ ਜੇ ਬੇਟਾ। ਆ ਜਾਓ।
ਚੱਲ ਉੱਠ ਮੇਰਾ ਪੁੱਤ, ਚੱਲ ਚੱਲ।
ਆ ਜਾ, ਆ ਜਾ, ਆ ਜਾ ਭੈਣ, ਆ ਜਾ, ਆ ਜਾ, ਕੋਈ ਨਹੀਂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਲ ਚੱਲ, ਨਾਲ ਹੋ ਜਾ ਮਾਤਾ, ਨਾਲ। ਨਾਲ, ਨਾਲ ਹੋ। ਜੀ, ਹਾਲਾਤ ਤੁਸੀਂ ਦੇਖ ਸਕਦੇ ਆ, ਹਾਲਾਤ ਜਿਹੜੇ ਵਾਕਈ ਬਹੁਤ ਖਰਾਬ ਆ ਭੈਣ ਦੇ। ਬਿਨਾਂ ਕੱਪੜਿਆਂ ਤੋਂ ਪਹਿਲਾਂ ਵੀ ਥੋੜ੍ਹੇ ਦਿਨ, ਹਫ਼ਤਾ ਪਹਿਲਾਂ ਕਾਲ ਆਈ ਸੀ ਤੇ ਹੁਣ ਵੀ ਜਿਹੜਾ ਵੀ ਕਾਲ ਆਈ ਅੱਜ ਵੀ ਬਿਨਾਂ ਕੱਪੜਿਆਂ ਤੋਂ ਭੈਣ ਇੱਦਾਂ ਹੀ ਚੱਲ ਜਾਂਦੀ ਆ ਬਾਹਰ ਵਿਚਾਰੀ।
ਤੇਰੀ ਮੰਮੀ ਪਿੱਛੇ ਨਾਲ।
ਆਪ ਹੀ ਚੜ੍ਹਨਾ, ਆਪ ਹੀ ਚੜ੍ਹਨਾ, ਆਪ ਹੀ ਚੜ੍ਹਨਾ। ਆਪਾਂ ਮਿਲਣ ਜਾਣਾ ਹੈ ਨਾ।
ਚਲੋ, ਚਲੋ, ਚਲੋ। ਪਹਿਲਾਂ ਮਾਤਾ ਤੂੰ ਵਿੱਚ ਵੜ ਜਾਓ। ਮਾਤਾ ਜੀ, ਤੁਸੀਂ ਵਿੱਚ ਚੱਲ ਜਾਓ। ਮਾਤਾ ਜੀ, ਤੁਸੀਂ ਵਿੱਚ ਚੱਲ ਜਾਓ। ਮਾਤਾ ਚੱਲ ਜਾਓ, ਤੁਸੀਂ ਵਿੱਚ ਚੱਲ ਜਾਓ। ਚੱਲ ਹੁਣ ਚੱਲ, ਚੱਲ ਹੁਣ ਚੱਲ, ਚੱਲ ਹੁਣ, ਬਸ, ਬਸ, ਬਸ।
ਸ਼ਾਬਾਸ਼।
ਬਸ ਆ ਚੜ੍ਹ ਗਏ। ਚਲੋ, ਚਲੋ, ਬਹੁਤ ਵਧੀਆ, ਬਹੁਤ ਵਧੀਆ। ਹੈਂ?
ਗੱਡੀ ਵਾਲਾ ਇੱਦਾਂ ਹੀ ਮਾਰ ਗਿਆ ਸੀ ਲੱਤ।
ਅੱਛਾ, ਗੱਡੀ ਵਾਲਾ, ਲੱਤ ਟੁੱਟੀ ਹੋ?
ਹਾਂਜੀ। ਕਰਾਇਆ ਤੇ ਮਦਰ ਨੇ ਆਪਰੇਟ ਪਰ
ਵਾਹਿਗੁਰੂ, ਵਾਹਿਗੁਰੂ।
ਉੱਥੇ ਚੱਲੇ ਆ।
ਬਹਿ ਜਾਓ, ਭੈਣ ਨੂੰ ਵਿੱਚ ਬਿਠਾ। ਇਹ ਫਿਰ ਤੁਹਾਡੇ ਲਾਗੇ ਹੀ ਇਹਨਾਂ ਦੇ ਘਰ ਕੌਣ ਰਹੂਗਾ ਹੁਣ ਪਿੱਛੇ?
ਇਹਨਾਂ ਦੀ ਗੁੜੀਆ ਛੋਟੀ ਨੂੰ ਕਹਿ ਦਿੰਦੇ ਆ।
ਅੱਛਾ ਜੀ। ਕਾਹਤੋਂ ਰੋਣਾ ਨਹੀਂ, ਰੋਣਾ ਨਹੀਂ, ਕਾਹਤੋਂ ਰੋਂਦੀ ਭੈਣ? ਕੱਪੜੇ ਲੈਣੇ ਪਹਿਲਾਂ ਆਸ਼ਰਮ ਉੱਥੇ ਸੇਵਾ ਘਰ ਤੋਂ ਲੈ ਕੇ, ਫਿਰ ਉੱਥੇ ਚੱਲ ਜਾਣ, ਨਾਲੇ ਤੂੰ ਦਿਖਾ ਲਈ, ਉੱਥੋਂ ਦਵਾਈ ਲੈ ਲਈ ਤੇ ਫਿਰ ਤੈਨੂੰ ਇੱਧਰ ਮੁੜ ਕੇ ਛੱਡ ਕੇ ਵਾਪਸ ਆ ਜਾਣਗੇ। ਤੂੰ ਘਰ ਕਰਤਾ ਫੋਨ?
ਘਰ ਮੈਂ ਘਰੋਂ ਮੁੰਡੇ ਨੂੰ ਦੱਸ ਕੇ ਆਈ, ਭਾਜੀ ਹੋਣਾਂ ਨੇ ਦੱਸਤਾ।
ਵਾਹ ਵਾਹ, ਤੈਨੂੰ ਮੁੜ ਕੇ ਘਰ ਛੱਡ ਦੇਣਗੇ ਨਾ ਗੋਪੀ ਹੋਣੀ, ਫਿਰ ਮੁੜ ਕੇ ਆਉਂਦੇ। ਇਹਨੂੰ ਐਡਮਿਟ ਕਰਾਉਣਾ ਪੈਣਾ ਭੈਣ ਨੂੰ।
ਠੀਕ।
ਤਾਂ ਤੂੰ ਦਵਾਈ ਆਪਣੀ ਲੈ ਕੇ, ਫਿਰ ਤੈਨੂੰ ਦਵਾਈ ਲੈ ਕੇ ਤੈਨੂੰ ਘਰ ਛੱਡ ਕੇ ਵਾਪਸ ਆ ਜਾਣਗੇ। ਇਹ ਸਾਡੀ ਭੈਣ ਆ ਜਸ਼ਨ, ਜਿਹੜੀ ਹੁਣ ਨਾਲ ਸੇਵਾ ਕਰਾਉਣ ਜਾ ਰਹੀ ਹੈ। ਇਹ ਭੈਣ ਘੋਗਰੇ ਤੋਂ ਆ। ਪਹਿਲਾਂ ਬਹੁਤ ਮਾੜੀ ਹਾਲਤ ਤੋਂ, ਤਕਰੀਬਨ ਅੱਜ ਤੋਂ 2 ਕੁ ਸਾਲ ਪਹਿਲਾਂ ਅਸੀਂ ਇਹ ਭੈਣ ਨੂੰ ਰੈਸਕਿਊ ਕੀਤਾ ਸੀ ਇਸੇ ਦਸੂਹੇ ਸ਼ਹਿਰ ਚੋਂ। ਤੇ ਅੱਜ ਜਦੋਂ ਕੋਈ ਕੇਸ ਆਉਂਦਾ ਹੈ ਲੇਡੀਜ਼ ਲਈ ਤੇ ਆਪਾਂ ਇਹ ਭੈਣ ਨੂੰ ਜ਼ਰੂਰ ਸੱਦੀਦਾ ਤੇ ਨਾਲ ਸੇਵਾ ਕਰਾਉਣ ਲਈ ਆ ਜਾਂਦੀ ਆ। ਨਾਲ ਸਾਡਾ ਸਟਾਫ ਮੈਂਬਰ ਆ ਇੱਕ ਭੈਣ ਜਿਹੜੀ ਇੱਦਾਂ। ਠੀਕ ਹੈ, ਚਲੋ ਫਿਰ, ਹੈਂ।
ਠੀਕ ਆ ਫਿਰ, ਠੀਕ ਆ ਮੇਰਾ ਭਰਾ। ਚੰਗਾ ਭੈਣ। ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਕਾਹਤੋਂ ਰੋਂਦੀ, ਕਾਹਤੋਂ ਆ? ਕਾਹਤੋਂ ਰੋਂਦੀ ਮੇਰੀ ਭੈਣ? ਦੱਸ।
ਕੀ ਖਾਣਾ?
ਕੀ ਖਾਣਾ ਦੱਸ ਮੇਰੀ।
ਕੀ ਖਾਣਾ?
ਕੀ ਖਾਣਾ ਦੱਸ ਮੇਰੀ ਭੈਣ।
ਮੈਨੂੰ ਮੇਰੇ ਕੱਪੜੇ ਸਾਰੇ ਲੈਣੇ ਸੋਹਣੇ। ਸੋਹਣੇ ਕੱਪੜੇ।
ਸੋਹਣੇ ਕੱਪੜੇ ਹੈਗੇ, ਹੋਰ ਲੈ ਲੈਣੇ ਅਸੀਂ ਸੋਹਣੇ। ਆਹ ਦੇਖ ਕਿੰਨਾ ਸੋਹਣਾ ਕੱਪੜੇ ਆ ਦੇ। ਆ ਮੇਰੀ ਭੈਣ ਨੇ ਕਿੰਨਾ ਸੋਹਣਾ ਸੂਟ ਪਾਇਆ।
ਹੋਰ ਲੈ ਲੈਣੇ ਆ।
ਆ ਮੇਰੀ ਭੈਣ ਨੇ ਦਿੱਤੇ, ਕਿੰਨਾ ਸੋਹਣਾ ਆ।
ਹੋਰ ਸੋਹਣੇ ਲੈ ਲੈਣੇ।
ਹਾਂ, ਹੋਰ ਸੋਹਣੇ ਲੈ ਦੇਣੇ ਅਸੀਂ। ਅਸੀਂ ਦੁਕਾਨ ਤੇ ਜਾਣਾ, ਜਿਹੜੀ ਮੇਰੀ ਭੈਣ ਕਹੂਗੀ ਸੂਟ ਉਹ ਲੈ ਲੈਣੇ ਅਸੀਂ। ਠੀਕ ਆ? ਨਾ ਰੋ ਏਦਾਂ, ਏਦਾਂ ਨਹੀਂ ਰੋਣਾ।
ਬੱਚੇ, ਮੇਰੀ ਭੈਣ ਕਹਿੰਦੀ ਜਾ ਕੇ ਕੁੱਤੇ ਨਾ ਕੋਈ ਨੂੰ।
ਹੈਂ?
ਲੇਕਿਨ ਡੰਡਾ ਪੈਣਾ ਬੁੱਢੀ ਫਿਰ ਆਏਗਾ, ਮੈਂ ਤੇ ਨਹੀਂ ਚੱਲ ਆਏਗਾ।
ਕੀ ਕਹਿੰਦੀ?
ਨਹੀਂ, ਨਿੱਕੀ ਨੂੰ ਡੰਡਾ ਪੈਣਾ। ਹੈਂ? ਨਹੀਂ ਪੈਂਦਾ ਡੰਡਾ।
ਨਹੀਂ ਪੈਂਦਾ ਨਿੱਕੀ ਨੂੰ ਡੰਡਾ, ਨਹੀਂ।
ਡੰਡਾ ਕੌਣ ਜੀ, ਛੋਟੀ ਭੈਣ ਜਿਹੜੀ?
ਆਹੋ।
ਉਹ ਵਿਆਹੀ ਹੈ?
ਨਹੀਂ, ਓਦਾਂ ਹੀ ਕਹਿੰਦੀ, ਨਿੱਕੀ ਨੂੰ ਡੰਡਾ ਪੈਣਾ।
ਉਹ ਨਿੱਕੀ ਭੈਣ ਕਿੱਥੇ ਹੈ ਜੀ?
ਉਹ ਘਰੇ ਹੀ ਹੈ।
ਉਹ ਛੋਟੀ ਇਹਦੀ ਭੈਣ ਹੈਗੀ ਹੈ? ਕਿੰਨੀਆਂ ਬੇਟੀਆਂ ਤੁਹਾਡੀਆਂ?
ਤਿੰਨ ਸੀਗੀਆਂ ਨਾ, ਦੋ ਤੇ ਵਿਆਹ ਤੇ, ਜਿਹੜੀ ਉਹ ਛੋਟੀ ਹੈ ਨਾ, ਉਹ ਘਰ ਰਹਿੰਦੀ ਹੈ।
ਅੱਛਾ, ਉਹ ਠੀਕ ਆ ਉਹ ਬਿਲਕੁਲ?
ਹਾਂ, ਠੀਕ ਹੈ ਉਹ।
ਅੱਛਾ, ਅੱਛਾ। ਕੋਈ ਬੇਟਾ ਨਹੀਂ ਕੋਈ ਤੁਹਾਡਾ?
ਨਾ, ਨਾ।
ਅੱਛਾ, ਕੋਈ ਬੇਟਾ ਨਹੀਂ।
ਚੁੱਪ, ਚੁੱਪ, ਚੁੱਪ।
ਚੁੱਪ ਮੇਰੀ ਭੈਣ।
ਠੀਕ ਹੈ। ਕੋਈ ਨਹੀਂ, ਅਸੀਂ ਹੈਗੇ ਮਾਤਾ ਬੇਟੇ। ਅਸੀਂ, ਆਹ ਤੇ ਮੇਰੀ ਭੈਣ ਆ, ਮੈਂ ਇਹਦਾ ਭਰਾ ਨਾ। ਆਹ ਇੱਕ ਮੇਰੀ ਭੈਣ ਆ, ਦੇਖ, ਆਹ ਮੇਰੀ ਭੈਣ ਸੀਗੀ ਇਹ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਹੁਣ ਜਿਹੜੀ ਵੀਡੀਓ ਦੇਖੀ ਆ, ਦਸੂਹੇ ਸ਼ਹਿਰ ਚੋਂ ਅਸੀਂ ਇਸ ਭੈਣ ਨੂੰ ਲੈ ਕੇ ਆਏ ਆ। ਇਹ ਕਾਫੀ ਦਿਨਾਂ ਤੋਂ ਸਾਨੂੰ ਕਾਲ ਆਉਂਦੀ ਸੀ। ਸਾਡਾ ਟੀਮ ਮੈਂਬਰ ਵੀਰ ਜਗਰੂਪ ਸਿੰਘ, ਜੋ ਦਸੂਹੇ ਦੇ ਵਿੱਚ ਉਹ ਵੀਰ ਸਾਡਾ ਰਹਿੰਦਾ ਆ, ਤੇ ਉਹਦੇ ਵੱਲੋਂ ਫੋਨ ਆਇਆ ਸੀਗਾ ਵੀ ਬਾਈ ਜੀ, ਵੀ ਸਾਡੇ ਲਾਗੇ ਇੱਕ ਭੈਣ ਆ ਜਿਹੜੀ ਮਤਲਬ ਦਿਮਾਗੀ ਤੌਰ ਤੇ ਠੀਕ ਨਹੀਂ ਹੈਗੀ, ਉਹ ਕੱਪੜੇ ਲਾਹ ਕੇ ਤੇ ਰੋਡਾਂ ਨੂੰ ਚਲ ਜਾਂਦੀ ਹੈ। ਤੇ ਅੱਜ ਤੋਂ ਹਫ਼ਤਾ ਇੱਕ ਪਹਿਲਾਂ ਵੀ ਗਈ ਸੀ, ਉਦੋਂ ਅਸੀਂ ਕਿਤੇ ਗਏ ਸੀ, ਚਲੋ ਉਹ ਸੁਲਝਾ ਕੇ, ਲਾਗੇ ਦੀਆਂ ਔਰਤਾਂ ਉਹਨੂੰ ਕੱਪੜੇ ਪਵਾ ਕੇ ਤੇ ਘਰ ਵਿੱਚ ਛੱਡ ਆਈਆਂ ਸੀ। ਤੇ ਅੱਜ ਤਕਰੀਬਨ ਫਿਰ ਉਹੀ ਹਾਲਾਤ ਹੋ ਗਏ। ਉਹ ਭੈਣ ਜਿਹੜੀ, ਇਹ ਮਾਤਾ ਸਿਵਲ ਹਸਪੀਟਲ ਦੇ ਵਿੱਚ ਆਪਣੇ ਚਾਹ ਦਾ ਖੋਖਾ ਲਾਉਂਦੀ ਆ। ਮਾਤਾ ਦੀਆਂ ਤਿੰਨ ਬੇਟੀਆਂ ਸੀ, ਤਿੰਨ ਬੇਟੀਆਂ ਸੀ ਮਾਤਾ, ਇੱਕ ਵਿਆਹਤੀ?
ਹਾਂਜੀ, ਹਾਂਜੀ।
ਇੱਕ ਵਿਆਹਤੀ, ਦੋ ਜਿਹੜੀਆਂ ਦੋ ਵਿਆਹਤੀ, ਇੱਕ ਆ।
ਦੋ ਵਿਆਹਤੀਆਂ।
ਤੇ ਨਾਲੇ ਕਹਿੰਦੇ ਜਿਹੜੇ ਘਰ ਆ ਉਹ ਵਿਆਹੀ ਆ?
ਉਹ ਵੀ ਵਿਆਹੀ ਹੈ ਨਾ।
ਅੱਛਾ।
ਉਹਦਾ ਘਰ ਵਾਲਾ ਬਸ ਏਦਾਂ ਹੀ ਮਾੜਾ ਮੋਟਾ ਕੰਮ ਕੁਮ ਕਰਦਾ ਹੈਗਾ।
ਅੱਛਾ, ਉਹ ਇਹਨਾਂ ਕੋਲ ਰਹਿੰਦੀ ਆ। ਮਤਲਬ ਤਿੰਨ ਬੇਟੀਆਂ, ਦੋ ਵਿਆਹਤੀਆਂ, ਇੱਕ ਇਹ ਆ।
ਹਾਂ, ਬਸ।
ਕੋਈ ਬੇਟਾ ਨਹੀਂ ਹੈਗਾ ਮਾਤਾ ਦਾ, ਤੇ ਘਰ ਵਾਲਾ ਦੇ ਜਿਹੜੀ ਉਹ ਡੈਥ ਹੋ ਚੁੱਕੀ ਆ। ਮਾਤਾ ਹੀ ਜਿਹੜੀ ਆਪਣੇ ਘਰ ਦਾ ਗੁਜ਼ਾਰਾ ਜਿਹੜੀ ਉਹ ਵਿਚਾਰੀ ਕਰਦੀ ਆ, ਚਾਹ ਦਾ ਕੰਮ ਕਰਕੇ, ਚਾਹ ਵੇਚ ਕੇ। ਤੇ ਜਿਹੜੀ ਇਹ ਭੈਣ ਆ, ਇਹ ਹੁਣ ਵਿਚਾਰੀ ਇਹਨੂੰ ਸਾਂਭੇ, ਇਹ ਡੰਡਾ ਲੈ ਕੇ ਵਿਚਾਰੀ ਦਰ ਦਰ ਦੀਆਂ ਠੋਕਰਾਂ ਖਾਂਦੀ ਆ ਵੀ ਇਸ ਭੈਣ ਨੂੰ ਸਾਂਭੇ ਜਾਂ ਆਪਣਾ ਰੁਜ਼ਗਾਰ ਚਲਾਵੇ, ਚਾਹ ਦਾ ਉੱਥੇ ਦੁਕਾਨ ਖੋਲ੍ਹੇ। ਤੇ ਬਾਕੀ ਹਾਲਾਤ ਬਹੁਤ ਪਰਿਵਾਰ ਦੇ ਮਾੜੇ ਆ। ਤੇ ਫਿਰ ਸੰਸਥਾ ਵੱਲੋਂ ਹੁਣ ਭੈਣ ਨੂੰ ਲਿਆ ਕੇ ਐਡਮਿਟ ਹੁਣ ਹਸਪੀਟਲ ਦੇ ਵਿੱਚ ਕਰਵਾਵਾਂਗੇ। ਤੇ ਸਾਡੇ ਨਾਲ ਮੇਰੀ ਭੈਣ ਜਸ਼ਨ ਜੋ ਘੋਗਰੇ ਤੋਂ, ਮੈਂ ਵੀ ਤੁਹਾਨੂੰ ਜ਼ਰੂਰ ਮੈਂ ਆਪਣੀ ਟੀਮ ਨੂੰ ਕਹੂੰਗਾ, ਲਾਗੇ ਲਾਓ, ਫੋਟੋ ਲਾਇਓ ਕਿ ਜਾਂ ਵੀਡੀਓ ਲਾਇਓ ਜ਼ਰੂਰ। ਜਦੋਂ ਸਾਨੂੰ ਇਹ ਭੈਣ ਮਿਲੀ ਸੀ, ਇਹ ਮੇਰੀ ਭੈਣ ਮਿਲੀ ਸੀ ਬਹੁਤ ਮਾੜੀ ਹਾਲਾਤ 'ਚੋਂ। ਭੈਣ ਕਿੱਦਾਂ ਹੁਣ, ਠੀਕ ਆ? ਕਿੰਨੇ ਸਾਲ ਹੋ ਗਏ ਸਾਡੇ ਕੋਲ ਸੇਵਾ? ਕਿੰਨੇ, ਕਿਹੜੇ ਕਿਹੜੇ?
ਵਾਪਸ ਗਏ, 2.5 ਸਾਲ ਹੋ ਗਏ।
2.5 ਸਾਲ ਹੋ ਗਏ। ਜਦੋਂ ਪਹਿਲੀ ਵਾਰ ਲੈ ਕੇ ਆਇਆ ਸੀ, ਕਦੋਂ ਲੈ ਕੇ ਆਏ?
ਦਸੰਬਰ ਮਹੀਨੇ ਲਿਆਂਦਾ ਸੀ।
ਦਸੰਬਰ, 2 ਸਾਲ ਹੋ ਗਏ ਨਾ, 2.5 ਸਾਲ ਹੋ ਗਏ। ਯਾਦ ਆ ਤੈਨੂੰ ਭੈਣੇ ਪਹਿਲੇ ਦਿਨ ਆਉਣਾ? ਤੇ ਹੁਣ ਕਿੱਦਾਂ, ਹੁਣ ਜ਼ਿੰਦਗੀ ਵਧੀਆ?
ਹੁਣ ਸਾਰੇ ਯਾਦ ਕਰਾਉਂਦੇ ਆ।
ਹਾਂ, ਹੁਣ ਠੀਕ ਆ ਨਾ, ਹੁਣ ਸਾਰਾ ਵਧੀਆ। ਤੇ ਅੱਜ ਮੈਂ ਜਦੋਂ ਤੈਨੂੰ ਫੋਨ ਮਾਰਿਆ, ਭੈਣ ਆ ਸੇਵਾ ਲਈ, ਦੌੜੀ ਆਈ ਮੇਰੀ ਭੈਣ। ਮੈਂ ਆ ਗਈ ਵੀਰੇ, ਮੈਂ ਕਿਹਾ ਮੈਂ ਕਾਹਤੇ ਆਉਂਗੀ, ਮੈਂ ਕਿਹਾ ਆਪੇ ਹੀ ਆ ਜਾਣਾ ਕਿਤੇ ਨਾ ਕਿਤੇ ਕਰਕੇ, ਟੈਂਪੂ ਫੜ ਕੇ ਤੇ ਆ ਗਈ ਅੱਜ ਉੱਥੇ ਮੇਰੇ ਆਉਂਦਿਆਂ ਤੋਂ ਪਹਿਲਾਂ ਉਸ ਚੌਂਕ ਦੇ ਵਿੱਚ ਜਿੱਥੋਂ ਇਹ ਭੈਣ ਨੂੰ ਲੈ ਕੇ ਉੱਥੇ ਖੜੀ ਸੀ ਮੇਰੇ ਆਉਂਦਿਆਂ ਨੂੰ। ਇਹ ਇੱਕ ਪਿਆਰ ਆ, ਇੱਕ ਰਿਸ਼ਤਾ ਜਿਹੜਾ ਨਾ ਇੱਕ ਬਣ ਜਾਂਦਾ ਆ ਵੀ ਇੱਥੇ ਰਹਿੰਦਿਆਂ ਨੂੰ ਬੜਾ ਚਿਰ ਰਹੀ। ਪਹਿਲਾਂ ਆਈ ਆਈ ਨੇ ਤੰਗ ਵੀ ਬੜਾ ਕੀਤਾ ਮੈਨੂੰ, ਕਦੀ ਦੌੜਨਾ, ਮੈਨੂੰ ਗਾਲਾਂ ਵੀ ਕੱਢਣੀਆਂ, ਮੈਨੂੰ ਲੜ ਵੀ ਪੈਣਾ, ਪਰ ਅਸੀਂ ਹਿੰਮਤ ਨਹੀਂ ਹਾਰੀ। ਅਸੀਂ ਕਿਹਾ ਨਹੀਂ ਭੈਣੇ, ਤੈਨੂੰ ਠੀਕ ਕਰਨਾ ਹੀ ਕਰਨਾ, ਜੋ ਮਰਜ਼ੀ ਹੋ ਜਾਏ। ਤੇ ਅਸੀਂ ਹਸਪੀਟਲ ਦੇ ਵਿੱਚ ਐਡਮਿਟ ਕਰਾਉਣਾ, ਕਦੀ ਕੁਛ ਕਰਨਾ, ਪਰ ਅੱਜ ਤੁਹਾਡੇ ਸਾਹਮਣੇ ਸਾਡੀ ਭੈਣ ਜਿਹੜੀ ਉਹ ਖੜੀ ਆ। ਅੱਜ ਸੇਵਾਵਾਂ ਕਰਕੇ ਹੋਰਾਂ ਦੀ ਜ਼ਿੰਦਗੀ ਬਦਲਦੀ ਆ। ਅੱਜ ਇਹ ਭੈਣ ਆਪ ਸੇਵਾ ਕਰਕੇ ਆਪ ਇੱਥੇ ਇਸ ਭੈਣ ਨੂੰ ਲੈ ਕੇ ਆਈ ਆ। ਅਰਦਾਸ ਕਰਦੇ ਆ, ਤੁਸੀਂ ਸਾਰੇ ਵੀਰ ਹੱਥ ਬੰਨ੍ਹ ਕੇ ਅਰਦਾਸ ਜ਼ਰੂਰ ਕਰਿਓ ਗੁਰੂ ਸਾਹਿਬ ਅੱਗੇ ਵੀ ਇਹ ਭੈਣ ਵੀ ਠੀਕ ਹੋ ਕੇ ਆਪਣੇ ਪਰਿਵਾਰ 'ਚ ਜਾਵੇ। ਜਿੱਦਾਂ ਇਹ ਭੈਣ ਸੇਵਾਵਾਂ ਕਰ ਰਹੀ, ਇਹ ਵੀ ਭੈਣ ਸੇਵਾ ਇਦਾਂ ਕਰੇ, ਇਹੀ ਅਰਦਾਸ ਕਰਦੇ ਆ। ਇਹ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਘਰ ਆ, ਜਿੱਥੇ ਲਵਾਰਸ ਅਨਾਥਾਂ ਦੀ ਇੱਥੇ ਦੇਖਭਾਲ ਹੁੰਦੀ ਆ, ਇੱਥੇ ਪਰਮਾਤਮਾ ਦਾ ਉਹ ਘਰ ਆ ਜਿੱਥੇ ਮੈਂ ਕਿਹਾ ਹਸਪੀਟਲਾਂ 'ਚੋਂ ਇਲਾਜ ਤੋਂ ਜਦੋਂ ਕਹਿੰਦੇ ਮਰਨ ਕੰਢੇ ਪਏ, ਜਵਾਬ ਦੇ ਦਿੱਤਾ ਪੀਜੀ ਵਰਗੇ ਹਸਪੀਟਲਾਂ 'ਚੋਂ, ਉਹ ਇੱਥੇ ਠੀਕ ਹੁੰਦੇ ਵੀ ਦੇਖੇ ਆ ਇਸ ਘਰ ਦੇ ਵਿੱਚ, ਕਿਉਂਕਿ ਇਸ ਘਰ ਦੇ ਨਾਲ ਅਨੇਕਾਂ ਸੰਗਤਾਂ ਦਾ ਪਿਆਰ ਜੁੜਿਆ, ਅਨੇਕਾਂ ਰੂਹਾਂ ਦਾ ਨਾਲ ਜਿਹੜੀਆਂ ਰੂਹਾਂ ਜੁੜੀਆਂ ਇਸ ਸੰਸਥਾ ਦੇ ਨਾਲ, ਜਿਹੜੀਆਂ ਦਿਨ ਰਾਤ ਅਰਦਾਸ ਕਰਦੀਆਂ, ਦਿਨ ਰਾਤ ਜਿਨ੍ਹਾਂ ਦੇ ਦਸਵੰਧ ਦੀ ਸੇਵਾ ਇਸ ਸੇਵਾ ਘਰ ਦੇ ਵਿੱਚ ਚੱਲਦੀ ਆ। ਇਹੀ ਜਿਹੜਾ ਪਿਆਰ ਆ, ਇਹੀ ਜਿਹੜਾ ਇੱਥੇ ਸੇਵਾ ਘਰ ਨੂੰ ਚਲਾਈ ਜਾ ਰਿਹਾ ਆ। ਤੇ ਅੱਜ ਇਹੀ ਅਰਦਾਸ ਕਰਦੇ ਆ, ਸਾਰੀ ਸੰਗਤਾਂ ਮੂਹਰੇ ਜ਼ਰੂਰ ਕਰਿਓ, ਜਿਹੜਾ ਭੈਣ ਠੀਕ ਠਾਕ ਕਰਕੇ ਅਸੀਂ ਘਰ 'ਚ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਭਲਾ ਫੇਰ ਤੂੰ ਰਹਿ ਲਾ, ਜਸ਼ਨ ਭੈਣ ਹੈਗੀ ਆ ਉੱਥੇ, ਐਡਮਿਟ ਕਰਵਾ ਕੇ ਤੇ ਆਪੇ ਫਿਰ ਜਸ਼ਨ ਭੈਣ ਨੂੰ ਗੋਪੀ ਛੱਡ ਕੇ ਘਰ ਆ ਜਾ। ਭੈਣ ਨੂੰ ਤੂੰ ਉੱਥੇ ਡਾਕਟਰ ਲਵਪ੍ਰੀਤ ਨੂੰ ਦਿਖਾ ਦੀ, ਮੂੰਹ ਤੇ ਕੋਈ ਕਹਿੰਦੀ ਹੁੰਦੀ ਆ, ਤੇ ਡਾਕਟਰ ਗੁਰਜੋਤ ਨਾਲ ਗੱਲ ਕਰ ਲੂਗਾ, ਉੱਥੇ ਦਵਾਈ ਦਵਾ ਕੇ ਤੇ ਘਰ ਛੱਡ ਕੇ ਆਈਂ ਜਾ ਕੇ। ਹੈਂ ਭੈਣ, ਕੋਈ ਸੇਵਾ ਦੱਸ ਕੋਈ?
ਨਹੀਂ ਵੀਰੇ।
ਹੈਂ, ਪੈਸੇ ਉੱਥੇ ਹੈਗੇ ਸੀਗੇ ਤੇ ਕਿਰਾਇਆ ਕਰੂਆ ਸੀਗਾ ਕੋਲ?
ਨਹੀਂ, ਲਿਆਂਦਾ ਮੈਂ ਨਾਲ।
ਲੈਂਦਾ, ਲੈਂਦਾ। ਚੱਲ ਠੀਕ ਆ ਮੇਰਾ, ਹੁਣ ਤਾਂ ਤੈਨੂੰ ਘਰੇ ਹੀ ਛੱਡ ਕੇ ਆਊਗਾ। ਹੈਂ, ਚੱਲ ਠੀਕ ਆ ਮੇਰੀ ਭੈਣ। ਹੈਂ, ਘਰ ਠੀਕ ਆ, ਸਾਰੇ ਠੀਕ ਆ ਸਾਰੇ।
ਬੇਟੀ ਦੇਖਣ।
ਲੈ ਆ ਜੀਂ ਕਿਹੜੇ ਵੇਲੇ ਜਿੱਲਾ ਮਰਜ਼ੀ ਆ।
ਛੁੱਟੀਆਂ ਪੈਂਦੀਆਂ ਇੱਕ ਵਾਰ ਨੂੰ ਫੇਰ ਚੱਕਰ ਮਾਰ।
ਹਾਂ, ਫੇਰ ਮਾਰੀਂ ਚੱਕਰ, ਮਾਰੀਂ ਚੱਕਰ। ਓਕੇ।
ਵੀਰੇ ਹੈਗੀ।
ਉਹ ਨਹੀਂ, ਨਹੀਂ, ਉਹ ਨਹੀਂ, ਨਹੀਂ, ਉਹ ਪਿਆਰ ਆ ਭੈਣ, ਮੇਰੇ ਭੈਣ, ਨਹੀਂ, ਨਹੀਂ, ਮੱਲਾ ਕਰ ਭੈਣ। ਨਹੀਂ, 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 ਇਹ ਭੈਣਾਂ ਭਰਾ ਦਿੰਦੇ ਨਹੀਂ ਹੁੰਦੇ ਭੈਣਾਂ ਨੂੰ। ਐ ਆਈਆਂ ਤੇ ਨਹੀਂ, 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 ਫੜ, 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 ਫੜ ਕੋਈ। ਚੱਲ, ਚਲੋ, ਚਲੋ।